ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਦੋ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ। ਅੰਤਰਜਾਮੀ ਸਭ ਵਿਦ ਜਾਣੈ, ਤਿਸ ਤੇ ਕਹਾਂ ਦੁਲਾਰਿਓ। ਹੇ ਮੂਰਖ ਬੰਦਿਆ, ਗੁਰੂ ਜੀ ਫਰਮਾਨ ਕਰਦੇ ਹਨ ਕਿ ਸਭ ਦੇ ਦਿਲਾਂ ਦੀ ਜਾਣਨ ਵਾਲਾ ਪਰਮਾਤਮਾ ਮਨੁੱਖ ਦਾ ਹਰੇਕ ਕਿਸਮ ਦਾ ਅੰਦਰਲਾ ਭੇਦ ਜਾਣਦਾ ਹੈ। ਉਸ ਪਾਸੋਂ ਕਿੱਥੇ ਕੁਝ ਲੁਕਾਇਆ ਜਾ ਸਕਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਾਰਿਆਂ ਦੇ ਦਿਲਾਂ ਦੀਆਂ ਜਾਣਦਾ ਹੈ ਪਰਮਾਤਮਾ। ਹਸਤ ਪਾਵ ਝਰੇ ਖਿਨ ਭੀਤਰ, ਅਗਨੀ ਸੰਗ ਲੈ ਜਾਰਿਓ। ਹੇ ਮੂਰਖ, ਜਿਸ ਸਰੀਰ ਦੀ ਖਾਤਰ ਤੂੰ ਹਰਾਮਖੋਰੀ ਕਰਦਾ ਹੈ, ਉਹ ਸਰੀਰ ਅੰਤ ਵੇਲੇ ਅੱਗ ਵਿੱਚ ਪਾ ਕੇ ਸਾੜਿਆ ਜਾਂਦਾ ਹੈ। ਉਸ ਦੇ ਹੱਥ ਪੈਰ ਆਦਿਕ ਅੰਗ ਇੱਕ ਖਿੰਨ ਵਿੱਚ ਸੜ ਕੇ ਸੁਆਹ ਹੋ ਜਾਂਦੇ ਹਨ। ਮੂੜੇ ਤੈ ਮਨ ਤੇ ਰਾਮ ਵਿਸਾਰਿਓ। ਹੇ ਮੂਰਖ, ਤੂੰ ਪਰਮਾਤਮਾ ਨੂੰ ਆਪਣੇ ਮਨ ਤੋਂ ਭੁਲਾ ਦਿੱਤਾ ਹੈ, ਪਰਮਾਤਮਾ ਦਾ ਨਾਮ ਨਹੀਂ ਚੇਤੇ ਕਰਦਾ। ਅਸੀਂ ਵੇਖਿਆ ਹੈ ਨਾ, ਖੁਸ਼ੀਆਂ ਜਦੋਂ ਆਪਣੇ ਘਰ ਵਿੱਚ ਆਉਂਦੀਆਂ ਨੇ ਤੇ ਪਰਮਾਤਮਾ ਦਾ ਨਾਮ ਸਿਰਫ ਫਾਰਮੈਲਿਟੀ ਪੂਰੀ ਕਰਨ ਵਾਸਤੇ ਸੁਖਮਨੀ ਸਾਹਿਬ ਦਾ ਪਾਠ ਕਰਾਤਾ, ਅਖੰਡ ਪਾਠ ਕਰਾਤਾ ਤੇ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਡੀਜੇ ਚਲਾਏ, ਸ਼ਰਾਬਾਂ ਪੀਤੀਆਂ ਤੇ ਮੀਟ ਵਗੈਰਾ ਚਲਾਇਆ, ਮਾਸ ਵਗੈਰਾ ਹੈ। ਇਹ ਗੱਲ ਚੰਗੀ ਨਹੀਂ ਮੂਰਖਾ, ਤੈਨੂੰ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਨੇ ਤੇ ਤੂੰ ਪਰਮਾਤਮਾ ਦੇ ਨਾਮ ਜਪ ਕੇ ਹੀ ਆਪਣੀਆਂ ਖੁਸ਼ੀਆਂ ਨੂੰ ਹੋਰ ਵਧਾ, ਨਾ ਕਿ ਇਹ ਜਿਹੜਾ ਅੱਜ ਕੱਲ੍ਹ ਚੱਲ ਗਿਆ ਡੀਜੇ ਡੂਜੇ ਵਗੈਰਾ ਤੇ ਕਈ ਮੂਰਖ ਪਟਾਕੇ ਹੀ ਵਜਾਈ ਜਾਣਗੇ ਅੱਧੀ ਅੱਧੀ ਰਾਤ ਤੱਕ। ਹਵਾ ਤੇ ਅੱਗੇ ਹੀ ਬਹੁਤ ਗੰਧਲੀ ਹੋਈ, ਸਾਹ ਲੈਣਾ ਔਖਾ ਹੋਇਆ ਪਿਆ। ਤੇ ਭਾਈ ਗੁਰਸਿੱਖ ਹੋ ਤੇ ਗੁਰਸਿੱਖਾਂ ਵਾਲਾ ਕੰਮ ਕਰੋ। ਮੂੜੇ ਤੈ ਮਨ ਤੇ ਰਾਮ ਵਿਸਾਰਿਓ। ਹੇ ਮੂਰਖ, ਤੂੰ ਪਰਮਾਤਮਾ ਨੂੰ ਆਪਣੇ ਮਨ ਤੋਂ ਭੁਲਾ ਦਿੱਤਾ ਹੈ। ਲੂਣ ਖਾਏ ਕਰੈ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਉ। ਪਰਮਾਤਮਾ ਦਾ ਸਭ ਕੁਝ ਦਿੱਤਾ ਖਾ ਕੇ ਬੜੀ ਬੇਸ਼ਰਮੀ ਨਾਲ ਤੂੰ ਹਰਾਮ ਖੋਰੀ ਹਰਾਮ ਖੋਰੀ ਕਰ ਰਿਹਾ ਹੈ। ਹਰਾਮ ਖੋਰਾ, ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ। ਰਹਾਉ। ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨ ਕਾਹੂ ਟਾਰਿਓ। ਹੇ ਮੂਰਖ ਬੰਦਿਆ, ਜਦੋਂ ਹਰਾਮਖੋਰੀ ਦਾ ਅਸਾਧ ਰੋਗ ਸਰੀਰ ਵਿੱਚ ਪੈਦਾ ਹੁੰਦਾ ਹੈ, ਕਿਸੇ ਵੀ ਹੋਰ ਤਰੀਕੇ ਨਾਲ ਦੂਰ ਕੀਤਿਆਂ ਇਹ ਦੂਰ ਨਹੀਂ ਹੁੰਦਾ ਤੇ ਤਨ ਨੂੰ ਹੋਰ ਕਈ ਰੋਗ ਲੱਗ ਜਾਂਦੇ ਹਨ। ਪ੍ਰਭ ਬਿਸਰਤ ਮਹਾ ਦੁਖ ਪਾਇਓ, ਇਹੋ ਨਾਨਕ ਤਤ ਵਿਚਾਰਿਓ। ਹੇ ਨਾਨਕ, ਸੰਤ ਜਨਾਂ ਨੇ ਭੇਤ ਸਮਝਿਆ ਹੈ ਕਿ ਪਰਮਾਤਮਾ ਨੂੰ ਭੁਲਾ ਕੇ ਮਨੁੱਖ ਬੜਾ ਦੁੱਖ ਸਹਾਰਦਾ ਹੈ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸੁੱਖ ਨਹੀਂ ਮਿਲਦਾ ਜਿਹੜੇ ਪਰਮਾਤਮਾ ਨੂੰ ਭੁੱਲ ਜਾਂਦੇ ਹਨ। ਮਾਰੂ ਮਹੱਲਾ ਪੰਜਵਾਂ। ਚਰਨ ਕਮਲ ਪ੍ਰਭ ਰਾਖੇ ਚੀਤ। ਸੰਤ ਜਨਾਂ ਨੇ ਪ੍ਰਭੂ ਦੇ ਸੋਹਣੇ ਚਰਨ ਸਦਾ ਆਪਣੇ ਚਿੱਤ ਵਿੱਚ ਵਸਾਏ ਹੁੰਦੇ ਹਨ। ਹਰ ਗੁਣ ਗਾਵਹਿ ਨੀਤਾ ਨੀਤ। ਉਹ ਸਦਾ ਹੀ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ। ਤਿਸ ਬਿਨ ਦੂਜਾ ਅਵਰ ਨ ਕੋਊ। ਪਰਮਾਤਮਾ ਤੋਂ ਬਿਨਾਂ ਉਹਨਾਂ ਨੂੰ ਹੋਰ ਕੋਈ ਸਹਾਰਾ ਨਹੀਂ ਦਿਸਦਾ ਜੋ ਸਦਾ ਕਾਇਮ ਰਹਿ ਸਕੇ। ਆਦ ਮੱਧ ਅੰਤ ਹੈ ਸੋ। ਸੰਤ ਜਨਾਂ ਨੂੰ ਨਿਸ਼ਚਾ ਹੈ ਕਿ ਉਹ ਪਰਮਾਤਮਾ ਹੀ ਜਗਤ ਦੇ ਸ਼ੁਰੂ ਵਿੱਚ, ਜਗਤ ਦੇ ਵਿਚਕਾਰਲੇ ਸਮੇਂ ਵਿੱਚ ਅਤੇ ਜਗਤ ਦੇ ਅੰਤ ਵਿੱਚ ਸਦਾ ਕਾਇਮ ਰਹਿਣ ਵਾਲਾ ਹੈ। ਸੰਤਨ ਕੀ ਓਟ ਆਪੇ ਆਪ ਰਹਾਉ। ਪਰਮਾਤਮਾ ਹੀ ਸੰਤ ਜਨਾਂ ਦਾ ਆਸਰਾ ਹੈ, ਸਹਾਰਾ ਹੈ ਪਰਮਾਤਮਾ ਸੰਤ ਜਨਾਂ ਦਾ। ਰਹਾਉ। ਜਾ ਕੈ ਵਸ ਹੈ ਸਗਲ ਸੰਸਾਰ। ਜਿਸ ਪਰਮਾਤਮਾ ਦੇ ਵਸ ਵਿੱਚ ਸਾਰਾ ਹੀ ਜਗਤ ਹੈ, ਸਾਰਾ ਹੀ ਸੰਸਾਰ ਹੈ, ਉਹੀ ਸਾਰਿਆਂ ਦਾ ਰਾਖਾ ਹੈ। ਆਪੇ ਆਪ ਆਪ ਨਿਰੰਕਾਰ। ਜਿਹੜਾ ਨਿਰੰਕਾਰ ਸਦਾ ਆਪ ਹੀ ਆਪ ਹੈ, ਆਪਣੇ ਆਪ ਤੋਂ ਹੀ ਪ੍ਰਗਟ ਹੋਇਆ ਹੈ ਤੇ ਉਹ ਸਦਾ ਹੀ ਸੱਚ ਹੈ। ਨਾਨਕ ਗਹਿਓ ਸਾਚਾ ਸੋਏ। ਹੇ ਨਾਨਕ, ਸੰਤ ਜਨਾਂ ਨੇ ਉਸ ਸਦਾ ਕਾਇਮ ਰਹਿਣ ਵਾਲੇ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ ਹੈ, ਉਹ ਸਦਾ ਹੀ ਸੱਚ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੁਖ ਪਾਇਆ ਫਿਰ ਦੂਖ ਨਾ ਹੋਏ। ਉਹ ਸਦਾ ਆਤਮਿਕ ਆਨੰਦ ਮਾਣਦੇ ਹਨ, ਉਹਨਾਂ ਨੂੰ ਕੋਈ ਦੁੱਖ ਨਹੀਂ ਪਹੁੰਚ ਸਕਦਾ ਜਿਹੜੇ ਪਰਮਾਤਮਾ ਦਾ ਨਾਮ ਹਮੇਸ਼ਾ ਜਪਦੇ ਹਨ। ਮਾਰੂ ਮਹੱਲਾ ਪੰਜਵਾਂ ਘਰ ਤੀਜਾ। ਰਾਗ ਮਾਰੂ ਘਰ ਤੀਜੇ ਵਿੱਚ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ। ਘਰ ਤੀਜਾ, ਤੀਜੇ ਘਰ ਵਿੱਚ ਰਾਗੀ ਸਿੰਘਾਂ ਨੂੰ ਇਸ ਸੁਰ ਤਾਲ ਵਿੱਚ ਇਹ ਸ਼ਬਦ ਗਾਉਣ ਦੀ ਹਦਾਇਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਪ੍ਰਾਨ ਸੁਖ ਦਾਤਾ ਜੀ ਸੁਖ ਦਾਤਾ, ਤੁਮ ਕਾਹੇ ਵਿਸਾਰਿਓ ਅਗਿਆਨਥ। ਹੇ ਅਗਿਆਨੀ, ਤੂੰ ਕਿਉਂ ਉਸ ਪਰਮਾਤਮਾ ਨੂੰ ਭੁਲਾ ਦਿੱਤਾ ਹੈ ਜੋ ਜਿੰਦ ਦੇਣ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ ਅਤੇ ਸਾਰੇ ਜੀਵਾਂ ਨੂੰ ਸੁੱਖ ਦਿੰਦਾ ਹੈ ਹਮੇਸ਼ਾ। ਹੋਸ਼ਾ ਮਦ ਚਾਖ ਹੋਏ ਤੁਮ ਬਾਵਰ, ਦੁਲਭ ਜਨਮ ਅਕਾਰਥ। ਛੇਤੀ ਮੁੱਕ ਜਾਣ ਵਾਲਾ ਮਾਇਆ ਦੇ ਮੋਹ ਦਾ ਨਸ਼ਾ ਚੱਖ ਕੇ ਤੂੰ ਝੱਲਾ ਹੋ ਰਿਹਾ ਹੈ, ਤੇਰਾ ਕੀਮਤੀ ਜਨਮ ਵਿਅਰਥ ਜਾ ਰਿਹਾ ਹੈ। ਰੇ ਨਰ ਐਸੀ ਕਰੈ ਇਆਨਥ। ਹੇ ਮਨੁੱਖ, ਤੂੰ ਬੜੀ ਮਾੜੀ ਬੇਅਕਲੀ ਕਰ ਰਿਹਾ ਹੈ। ਤੂੰ ਅਕਲ ਵਾਲਾ ਕੰਮ ਕੋਈ ਨਹੀਂ ਕੀਤਾ। ਤੂੰ ਧਰਤੀ 'ਚੋਂ ਸਾਰਾ ਪਾਣੀ ਮੁਕਾਈ ਜਾਂਦਾ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਤਿੰਨ ਤਿੰਨ ਪੀੜ੍ਹੀਆਂ ਵਾਸਤੇ ਮਾਇਆ ਜੋੜ ਰਿਹਾ ਹੈ ਤੇ ਪਾਣੀ ਤੇਰੀ ਅਗਲੀ ਪੀੜ੍ਹੀ ਵਾਸਤੇ ਵੀ ਨਹੀਂ ਬਚਣਾ। ਮੈਂ ਵੇਖਿਆ ਕਈ ਮੂਰਖ ਪਾਣੀ ਪੀਣ ਵਾਲਾ ਬਹੁਤ ਬਰਬਾਦ ਕਰਦੇ ਹਨ। ਤਜ ਸਾਰੰਗ ਧਰ ਭਰਮ ਤੂੰ ਭੂਲਾ, ਮੋਹਿ ਲਪਟਿਓ ਦਾਸੀ ਸੰਗ ਸਾਨਥ। ਰਹਾਉ। ਕਿ ਤੂੰ ਧਰਤੀ ਦੇ ਆਸਰੇ ਪ੍ਰਭੂ ਨੂੰ ਛੱਡ ਕੇ ਭਟਕਣਾ ਵਿੱਚ ਪੈ ਕੇ ਕੁਰਾਹੇ ਪਿਆ ਹੋਇਆ ਹੈ, ਮਾਇਆ ਦੇ ਮੋਹ ਨਾਲ ਚੰਬੜਿਆ ਹੋਇਆ ਹੈ ਅਤੇ ਮਾਇਆ ਦਾਸੀ ਨਾਲ ਸਾਥ ਬਣਾ ਰਿਹਾ ਹੈ। ਰਹਾਉ। ਧਰਣੀ ਧਰ ਤਿਆਗ ਨੀਚ ਕੁਲ ਸੇਵਹਿ, ਹਉ ਹਉ ਕਰਤ ਬਿਹਾਵਥ। ਧਰਤੀ ਦੇ ਆਸਰੇ ਪ੍ਰਭੂ ਪਰਮਾਤਮਾ ਨੂੰ ਤਿਆਗ ਕੇ ਤੂੰ ਨੀਵੀਂ ਕੁੱਲ ਵਾਲੀ ਮਾਇਆ ਦਾਸੀ ਦੀ ਸੇਵਾ ਕਰ ਰਿਹਾ ਹੈ। ਇਸ ਮਾਇਆ ਦੇ ਕਾਰਨ ਮੈਂ ਮੈਂ ਕਰਦਿਆਂ ਤੇਰੀ ਉਮਰ ਬੀਤ ਰਹੀ ਹੈ। ਫੋਕਟ ਕਰਮ ਕਰੈ ਅਗਿਆਨੀ, ਮਨਮੁਖ ਅੰਧ ਕਹਾਵਥ। ਹੇ ਮਨ ਦੇ ਮੁਰੀਦ ਮੂਰਖ, ਤੂੰ ਫੋਕੇ ਕੰਮ ਕਰ ਰਿਹਾ ਹੈ। ਅੱਖਾਂ ਹੁੰਦਿਆਂ ਵੀ ਤੂੰ ਆਤਮਿਕ ਜੀਵਨ ਵੱਲੋਂ ਅੰਨ੍ਹਾ ਅਖਵਾ ਰਿਹਾ ਹੈ। ਗਿਆਨ ਹੁੰਦਿਆਂ ਹੋਇਆਂ ਵੀ ਤੂੰ ਅਗਿਆਨ ਦੀ ਦਲਦਲ ਵਿੱਚ ਫਸਿਆ ਹੋਇਆ ਹੈ ਤੇ ਅਗਿਆਨੀ ਬਣਿਆ ਹੋਇਆ ਹੈ। ਤੇਰੀ ਕੋਈ ਘਰ ਵਿੱਚ ਗੱਲ ਮੰਨਦਾ ਨਹੀਂ ਤੇ ਤੂੰ ਲੋਕਾਂ ਨੂੰ ਸਮਝਾਉਂਦਾ ਫਿਰਦਾ ਹੈ ਗਿਆਨੀ ਬਣ ਕੇ।
ਤੇ ਤੇਰੀ ਘਰ ਵਿੱਚ ਚੱਲਦੀ ਨਹੀਂ ਹੈਗੀ। ਤੇ ਜਿਹਦੀ ਘਰ ਨਹੀਂ ਚੱਲਦੀ ਤੇ ਉਹ ਫਿਰ ਮੇਰੇ ਵਾਂਗੂ ਪ੍ਰਚਾਰ ਕਰਕੇ ਲੋਕਾਂ ਨੂੰ ਵਿਖਾਉਂਦਾ, ਭਾਈ ਮੈਂ ਬੜਾ ਗਿਆਨੀ ਧਿਆਨੀ ਹਾਂ, ਘਰ ਦੇ ਉਹਦੀ ਗੱਲ ਨਹੀਂ ਮੰਨਦੇ ਹੁੰਦੇ। ਸਤ ਹੋਤਾ ਅਸਤ ਕਰ ਮਾਨਿਆ, ਜੋ ਬਿਨਸਤ ਸੋ ਨਿਹਚਲ ਜਾਣਥ। ਜਿਹੜਾ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਉਸ ਦੀ ਹਸਤੀ ਹੀ ਨਹੀਂ ਮੰਨਦਾ। ਜਿਹੜਾ ਇਹ ਨਾਸਵੰਤ ਜਗਤ ਹੈ, ਇਸ ਨੂੰ ਤੂੰ ਟੱਲ ਸਮਝਦਾ ਹੈ। ਪਰ ਕੀ ਕੋ ਆਪਣੀ ਕਰ ਪਕਰੀ, ਐਸੇ ਭੂਲ ਭੁਲਾਨਥ। ਜਿਸ ਮਾਇਆ ਨੇ ਜ਼ਰੂਰ ਪਰਾਈ ਹੋ ਜਾਣਾ ਹੈ, ਇਸ ਨੂੰ ਤੂੰ ਆਪਣੀ ਜਾਣ ਕੇ ਜੱਫਾ ਮਾਰੀ ਬੈਠਾ ਹੈ। ਕੈਸੀ ਅਚਰਜ ਭੁੱਲ ਵਿੱਚ ਭੁੱਲਾ ਪਿਆ ਹੈ। ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, ਪਤੀ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰੋ ਔਰੋ ਹੋਵੈ। ਉਹ ਕਿਹੜੀ ਨਾਰ? ਉਹ ਮਾਇਆ ਹੈ, ਉਹ ਪੈਸਾ ਹੈ। ਜਦੋਂ ਬੰਦਾ ਮਰ ਜਾਂਦਾ ਹੈ, ਸਾਰੇ ਵਿਰਲਾਪ ਕਰਦੇ ਹਨ, ਪਰ ਮਾਇਆ ਨਹੀਂ ਰੋਂਦੀ, ਉਹ ਨਾਰ ਨਹੀਂ ਰੋਂਦੀ। ਤੇ ਉਹਦਾ ਫਿਰ ਰਖਵਾਲਾ ਬਾਅਦ 'ਚ ਉਸ ਬੰਦੇ ਦੇ ਧੀਆਂ ਪੁੱਤਰ ਜਾਂ ਹੋਰ ਕਿਸੇ ਕੋਲ ਦੱਬੀ ਰਹਿ ਜੇ ਤੇ ਉਹ ਬਣ ਜਾਂਦੇ ਹਨ। ਇਸ ਕਰਕੇ ਮੂਰਖ ਬੰਦਾ ਐਵੇਂ ਹੀ ਮੇਰੀ ਮੇਰੀ ਵਿੱਚ ਫਸਿਆ ਹੋਇਆ ਹੈ। ਤੇ ਜਿਹੜਾ ਇਹਦਾ ਆਪਣਾ ਹੈ, ਉਹ ਹੈ ਪਰਮਾਤਮਾ, ਉਸ ਦਾ ਨਾਮ ਨਹੀਂ ਲੈਂਦਾ। ਖੱਤਰੀ ਬ੍ਰਾਹਮਣ ਸੂਦ ਵੈਸ ਸਭ, ਏਕੈ ਨਾਮ ਤਰਾਨਥ। ਖੱਤਰੀ ਬ੍ਰਾਹਮਣ ਸ਼ੂਦਰ ਵੈਸ ਕਿਸੇ ਵੀ ਵਰਨ ਦੇ ਜੀਵ ਹੋਣ, ਸਾਰੇ ਹੀ ਇੱਕ ਹਰੀ ਨਾਮ ਦੀ ਰਾਹੀਂ ਹੀ ਸੰਸਾਰ ਸਾਗਰ ਤੋਂ ਤਰਦੇ ਹਨ। ਗੁਰ ਨਾਨਕ ਉਪਦੇਸ਼ ਕਹਿਤ ਹੈ, ਜੋ ਸੁਨੈ ਸੋ ਪਾਰ ਪਰਾਨਥ। ਜਿਹੜਾ ਉਪਦੇਸ਼ ਗੁਰੂ ਨਾਨਕ ਕਰਦਾ ਹੈ, ਜਿਸ ਨੂੰ ਜੋ ਮਨੁੱਖ ਸੁਣਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਮਾਰੂ ਮਹੱਲਾ ਪੰਜਵਾਂ। ਗੁਪਤ ਕਰਤਾ ਸੰਗ ਸੋ ਪ੍ਰਭ, ਡਹਿਕਾਵੈ ਮਨੁਖਾਏ। ਮਨੁੱਖ ਲੁਕ ਕੇ ਵਿਕਾਰ ਕਰਦਾ ਹੈ, ਪਰ ਵੇਖਣ ਵਾਲਾ ਉਹ ਪ੍ਰਭੂ ਪਰਮਾਤਮਾ ਹਰ ਵੇਲੇ ਇਸ ਦੇ ਨਾਲ ਹੁੰਦਾ ਹੈ। ਵਿਕਾਰੀ ਮਨੁੱਖ ਪ੍ਰਭੂ ਨੂੰ ਠੱਗ ਨਹੀਂ ਸਕਦਾ, ਇਹ ਤਾਂ ਮਨੁੱਖਾਂ ਨੂੰ ਹੀ ਠੱਗਦਾ ਹੈ। ਕਈ ਵੇਖੇ ਨੇ ਠੱਗ ਮਨੁੱਖਾਂ ਨੂੰ ਬਹੁਤ ਠੱਗਦੇ ਹਨ। ਬੜੇ ਫਰੇਬੀ ਲੋਕ ਹੁੰਦੇ ਹਨ, ਜਿਹੜੇ ਐਵੇਂ ਹੀ ਲੋਕਾਂ ਦਾ ਪੈਸਾ ਮਾਰ ਕੇ ਬਹਿ ਜਾਂਦੇ ਹਨ। ਕਿਸੇ ਗਰੀਬ ਦਾ ਪੈਸਾ ਮਾਰਨਾ ਬੜੀ ਮਾੜੀ ਗੱਲ ਹੈ ਤੇ ਉਹ ਫਿਰ ਪੈਸਾ ਦੁੱਖ ਰੋਗ ਬਣ ਕੇ ਹੀ ਨਿਕਲਦਾ ਹੈ।
ਬਿਸਾਰ ਹਰ ਜੀਉ ਬਿਖੈ ਭੋਗਹਿ, ਤਪਤ ਥੰਮ ਗਲ ਲਾਏ। ਪਰਮਾਤਮਾ ਨੂੰ ਵਿਸਾਰ ਕੇ ਵਿਕਾਰਾਂ ਦੀ ਅੱਗ ਵਿੱਚ ਸੜ ਸੜ ਕੇ ਤੂੰ ਵਿਸ਼ੇ ਭੋਗਦਾ ਰਹਿੰਦਾ ਹੈ। ਪਰਮਾਤਮਾ ਨੇ ਫਿਰ ਫੜ ਕੇ ਤੈਨੂੰ ਤੱਤੇ ਥੰਮਾਂ ਨਾਲ ਲਾਣਾ ਹੈ। ਰੇ ਨਰ ਕਾਏ ਪਰਗ੍ਰਹਿ ਜਾਏ। ਹੇ ਮਨੁੱਖ, ਪਰਾਏ ਘਰ ਵਿੱਚ ਜਾ ਕੇ ਇਉਂ ਮੰਦ ਕਰਮ ਕਰਦਾ ਹੈ, ਇਹ ਤੂੰ ਨਾ ਕਰਿਆ ਕਰ। ਕੁਚਲ ਕਠੋਰ ਕਾਮ ਗਰਤਪ ਤੁਮ, ਨਹੀਂ ਸੁਨਿਓ ਧਰਮ ਰਾਏ। ਰਹਾਉ। ਹੇ ਗੰਦੇ, ਹੇ ਪੱਥਰ ਦਿਲ, ਹੇ ਵਿਸ਼ਈ, ਹੇ ਖੋਤੇ ਮੂਰਖ। ਇਹ ਸਭ ਗੁਰੂ ਜੀ ਮਨੁੱਖ ਨੂੰ ਕਹਿ ਰਹੇ ਹਨ, ਪਾਪੀ ਮਨੁੱਖ ਨੂੰ, ਕੀ ਤੂੰ ਧਰਮ ਰਾਏ ਦਾ ਨਾਮ ਕਦੇ ਨਹੀਂ ਸੁਣਿਆ? ਉਹ ਤੈਨੂੰ ਬੜੀ ਡੰਡ ਦੇਵੇਗਾ। ਉਸ ਦੇ ਕੋਲ, ਉਸਦੇ ਦਰਬਾਰ ਵਿੱਚ ਤੈਨੂੰ ਫਿਰ ਬਹੁਤ ਲਾਹਨਤਾਂ ਪੈਣਗੀਆਂ ਤੇ ਹੋਰ ਵੀ ਦੁੱਖ ਝੱਲੇਗਾ। ਰਹਾਓ। ਵਿਕਾਰ ਪਾਥਰ ਗਲੇ ਬਾਧੇ, ਨਿੰਦ ਪੋਟ ਸਿਰਾਏ। ਵਿਕਾਰਾਂ ਦੇ ਪੱਥਰ ਤੇਰੇ ਗਲ ਨਾਲ ਬੱਝੇ ਪਏ ਹਨ, ਨਿੰਦਿਆ ਦੀ ਪੋਟਲੀ ਤੇਰੇ ਸਿਰ ਉੱਤੇ ਹੈ। ਦੱਸ ਫਿਰ ਤੂੰ ਸੰਸਾਰ ਸਾਗਰ ਤੋਂ ਕਿਸ ਤਰ੍ਹਾਂ ਤਰੇਗਾ? ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਇਹ ਨਿੰਦਿਆ ਚੁਗਲੀ ਕਿਸੇ ਦੀ ਨਹੀਂ ਕਰਨੀ ਚਾਹੀਦੀ। ਇਹ ਤੇ ਮਨਮੁਖਾਂ ਦੇ ਕੰਮ ਹਨ, ਉਹ ਮੁਗਧ ਮੂਰਖਾਂ ਦੇ ਕੰਮ ਹਨ ਜਿਹੜੇ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਨ। ਮਹਾ ਸਾਗਰ ਸਮੁੰਦ ਲੰਘਣਾ, ਪਾਰ ਨਾ ਪਰਨਾ ਜਾਏ। ਵੱਡਾ ਸੰਸਾਰ ਸਮੁੰਦਰ ਹੈ ਜਿਸ ਤੋਂ ਲੰਘਣਾ ਹੈ। ਫਿਰ ਨਿੰਦਿਆ ਚੁਗਲੀ ਦੇ ਭਾਰ ਨਾਲ ਲੱਦਿਆ ਬੰਦਾ ਇਤਨੇ ਭਾਰ ਨਾਲ ਇਸ ਵਿੱਚੋਂ ਪਾਰ ਨਹੀਂ ਲੰਘਿਆ ਜਾ ਸਕਦਾ। ਕਾਮ ਕ੍ਰੋਧ ਲੋਭ ਮੋਹਿ ਪਕਰਿਓ, ਕਾਮ ਕ੍ਰੋਧ ਲੋਭ ਮੋਹਿ ਵਿਆਪਿਓ, ਨੇਤਰ ਰੱਖੇ ਫਿਰਾਏ। ਬੰਦਿਆ, ਤੂੰ ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਫਸਿਆ ਪਿਆ ਹੈ ਮੂਰਖਾ। ਤੂੰ ਪਰਮਾਤਮਾ ਵੱਲੋਂ ਅੱਖਾਂ ਫੇਰ ਰੱਖੀਆਂ ਹਨ। ਤੂੰ ਲੋਕਾਂ ਨੂੰ ਠੱਗੀ ਜਾ ਰਿਹਾ ਹੈ, ਪਰ ਇਹ ਮਾਇਆ ਤੇਰੇ ਕਿਸੇ ਕੰਮ ਨਹੀਂ ਆਉਣੀ। ਸੀਸ ਉਠਾਵਨ ਨਾ ਕਬਹੂੰ ਮਿਲਈ, ਮਹਾ ਦੁੱਤਰ ਮਾਏ। ਇਹਨਾਂ ਵਿਕਾਰਾਂ ਵੱਲੋਂ ਤੈਨੂੰ ਕਦੇ ਵੀ ਸਿਰ ਚੁੱਕਣਾ ਨਹੀਂ ਮਿਲਦਾ। ਤੇਰੇ ਅੱਗੇ ਮਾਇਆ ਦਾ ਵੱਡਾ ਸਮੁੰਦਰ ਹੈ, ਜਿਸ ਵਿੱਚੋਂ ਪਾਰ ਲੰਘਣਾ ਬਹੁਤ ਔਖਾ ਹੈ। ਸੂਰ ਮੁਕਤਾ ਸਸੀ ਮੁਕਤਾ, ਬ੍ਰਹਮ ਗਿਆਨੀ ਅਲਿਪਾਏ। ਜਿਹੜਾ ਮਨੁੱਖ ਪ੍ਰਭੂ ਨਾਲ ਡੂੰਘੀ ਸਾਂਝ ਪਾਈ ਰੱਖਦਾ ਹੈ, ਉਹ ਮਾਇਆ ਤੋਂ ਇਉਂ ਨਿਰਲੇਪ ਰਹਿੰਦਾ ਹੈ ਜਿਵੇਂ ਸੂਰਜ ਚੰਗੇ ਮੰਦੇ ਹਰੇਕ ਥਾਂ ਆਪਣੀ ਰੋਸ਼ਨੀ ਦੇ ਕੇ ਮੈਲ ਆਦਿਕ ਤੋਂ ਸਾਫ਼ ਹੈ, ਜਿਵੇਂ ਚੰਦਰਮਾ ਵੀ ਇਸੇ ਤਰ੍ਹਾਂ ਸਾਫ਼ ਹੈ, ਹਰੇਕ ਨੂੰ ਰੋਸ਼ਨੀ ਕਰਦਾ ਹੈ, ਭਾਵੇਂ ਉਹ ਕੋਈ ਮਾੜਾ ਹੈ ਤੇ ਭਾਵੇਂ ਕੋਈ ਚੰਗਾ ਹੈ। ਸੁਭਾਵਤ ਜੈਸੇ ਬੈਸੰਤਰ ਅਲਿਪਤ ਸਦਾ ਨਿਰਮਲਾਏ। ਬ੍ਰਹਮ ਨਾਲ ਜਾਣ ਪਛਾਣ ਰੱਖਣ ਵਾਲਾ ਇਉਂ ਸੋਹਣਾ ਲੱਗਦਾ ਹੈ ਜਿਵੇਂ ਹਰੇਕ ਕਿਸਮ ਦੀ ਮੈਲ ਨੂੰ ਸਾੜ ਕੇ ਵੀ ਅੱਗ ਮੈਲ ਤੋਂ ਨਿਰਲੇਪ ਹੈ ਅਤੇ ਸਦਾ ਨਿਰਮਲ ਹੈ। ਜਿਸ ਕਰਮ ਖੁੱਲਿਆ ਤਿਸ ਲੇਹਾ ਪੜਦਾ, ਜਿਨ ਗੁਰ ਪਹਿ ਮੰਨਿਆ ਸੁਭਾਏ। ਜਿਸ ਮਨੁੱਖ ਦਾ ਭਾਗ ਜਾਗ ਪੈਂਦਾ ਹੈ, ਜਿਸ ਨੇ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਪ੍ਰੇਮ ਨਾਲ ਰਜ਼ਾ ਨੂੰ ਮੰਨ ਲਿਆ, ਉਸ ਦੀਆਂ ਅੱਖਾਂ ਤੋਂ ਮਾਇਆ ਦੇ ਮੋਹ ਦਾ ਪਰਦਾ ਲਹਿ ਜਾਂਦਾ ਹੈ। ਗੁਰ ਮੰਤਰ ਅਵਖਦ ਨਾਮ ਦੀਨਾ, ਜਨ ਨਾਨਕ ਸੰਕਟ ਜੋਨ ਨ ਪਾਏ। ਹੇ ਦਾਸ ਨਾਨਕ, ਜਿਸ ਨੂੰ ਗੁਰੂ ਨੇ ਨਾਮ ਮੰਤਰ ਦੇ ਦਿੱਤਾ, ਨਾਮ ਦਾਰੂ ਦੇ ਦਿੱਤਾ, ਉਹ ਮਨੁੱਖ ਚੁਰਾਸੀ ਲੱਖ ਜੂਨਾਂ ਦੇ ਕਲੇਸ਼ 'ਚ ਨਹੀਂ ਪੈਂਦਾ, ਉਹਦੀ ਚੁਰਾਸੀ ਕੱਟੀ ਜਾਂਦੀ ਹੈ। ਨਾਮ ਜਪਣ ਦੇ ਬੜੇ ਹੀ ਫਾਇਦੇ ਹਨ। ਰੇ ਨਰ ਇਨ ਬਿਧ ਪਾਰ ਪਰਾਏ। ਇਸ ਤਰ੍ਹਾਂ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਧਿਆਏ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ ਰਹਾਉ ਦੂਜਾ। ਮਨਾ ਤੂੰ ਵੀ ਪਰਮਾਤਮਾ ਦਾ ਧਿਆਨ ਧਰਿਆ ਕਰ, ਵਿਕਾਰਾਂ ਵੱਲੋਂ ਮੁਰਦਾ ਹੋ ਜਾ ਅਤੇ ਪ੍ਰਭੂ ਤੋਂ ਬਿਨਾਂ ਹੋਰ ਹੋਰ ਪਿਆਰ ਛੱਡ ਦੇ। ਰਹਾਉ ਦੂਜਾ। ਇਹ ਰਹਾਉ ਦੂਜਾ ਆਇਆ ਹੈ। ਇੱਥੇ ਕਈ ਸ਼ਬਦਾਂ ਵਿੱਚ ਦੋ ਦੋ ਰਹਾਉ ਹਨ ਤੇ ਪਿੱਛੇ ਇਸ ਤਰ੍ਹਾਂ ਫਿਰ ਗੁਰੂ ਜੀ ਨੇ ਲਿਖ ਦਿੱਤਾ ਹੈ। ਪਹਿਲਾ ਰਹਾਉ ਪਹਿਲਾਂ ਆਇਆ ਸੀ, ਰਹਾਉ ਦੀ ਬੰਦ, ਜੋ ਸ਼ਬਦ ਦਾ ਸਾਰ ਹੁੰਦਾ ਹੈ, ਜੋ ਸ਼ਬਦ ਦਾ ਨਿਚੋੜ ਹੁੰਦਾ ਹੈ, ਤੇ ਇੱਥੇ ਫਿਰ ਅੰਤਲੀਆਂ ਪੰਕਤੀਆਂ ਵਿੱਚ ਰਹਾਉ ਦੂਜਾ ਆਇਆ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਬਾਣੀ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਨਾਮ ਜਪਣ ਦੀ ਹਦਾਇਤ ਕਰ ਰਹੇ ਹਨ। ਚੋਰੀ, ਡਾਕਾ, ਠੱਗੀ, ਠੋਰੀ, ਨਿੰਦਿਆ ਚੁਗਲੀ ਤੋਂ ਬਚਣ ਦੀ ਹਦਾਇਤ ਕਰ ਰਹੇ ਹਨ, ਮਾੜੇ ਕੰਮਾਂ ਤੋਂ ਬਚਣ ਦੀ ਹਦਾਇਤ ਕਰ ਰਹੇ ਹਨ। ਤੇ ਆਓ ਆਪਾਂ ਵੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ ਜੁਗੋ ਜੁਗ ਅਟਲ ਚਬਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੱਲ ਮੰਨੀਏ ਤੇ ਸਚਾਈ ਦੇ ਰਸਤੇ ਤੇ ਚੱਲੀਏ। ਰੇ ਨਰ ਇਨ ਬਿਧ ਪਾਰ ਪਰਾਏ, ਹਰ ਧਿਆਏ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਇੱਕ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਦੋ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।